ਵਾਹਿਗੁਰੂ ਸਾਹਿਬ ਜੀਓ। ਰਾਗ ਨਟ ਨਾਰਾਇਣ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮ ਹਉ ਕਿਆ ਜਾਣਾ ਕਿਆ ਭਾਵੈ।
ਆ ਇੱਕ ਸਿੰਘ ਇੱਥੇ ਖੜਾ ਰਹਾ, ਮਾਈਆਂ ਅੱਗੇ ਭੀੜੀਆਂ ਬੈਠੀਆਂ, ਫੇਰ ਦੂਸਰੀਆਂ ਦੂਸਰੀਆਂ ਮਗਰ ਆ ਕੇ ਬਹਿਣਾ ਚਾਹੁੰਦੀਆਂ ਔਖੀਆਂ, ਇੱਥੇ ਇੱਥੇ ਖੜਾ ਰਹੋ ਭਾਈ ਕਾਨ ਸਿੰਘ, ਉਧਰਲੇ ਪਾਸੇ ਜਾ ਰਹੇ ਨੇ।
ਰਾਗ ਨਟ ਨਾਰਾਇਣ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮ ਹਉ ਕਿਆ ਜਾਣਾ ਕਿਆ ਭਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਸੰਸਾਰ ਦੇ ਉੱਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਹਾਜ਼ ਬਣਾਇਆ ਹੈ, ਜੀਆਂ ਦੇ ਪਾਰ ਉਤਾਰ ਕਰਨ ਵਾਸਤੇ ਮਹਾਰਾਜ ਜੀ ਨੂੰ ਉਪਕਾਰ ਕੀਤਾ ਹੈ, ਉਹ ਚੋਜੀ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਨਟ ਨਰੈਣ ਦੇ ਵਿੱਚ ਅੰਮ੍ਰਿਤ ਰੂਪ ਆਪਣੇ ਸ੍ਰੀ ਮੁਖਵਾਕ ਸ਼ਬਦ ਭਾਈ ਗੁਰਦਾਸ ਸਾਹਿਬ ਦੇ ਪਾਸੋਂ ਲਿਖਾਉਂਦੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਇਸ ਪ੍ਰਕਾਰ ਪਿਆਰ ਦੇ ਬਚਨ ਕਹਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਮ ਹਉ ਕਿਆ ਜਾਣਾ ਕਿਆ ਭਾਵੈ।
ਰਾਮ ਹੇ ਪਰਮੇਸ਼ਰ, ਅਸੀਂ ਕੀ ਜਾਣਦੇ ਹਾਂ, ਤੁਸੀਂ ਉਹ ਅੰਤਰਜਾਮੀ ਘਟ ਘਟ ਕੇ ਅੰਤਰ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਹੈ। ਆਪ ਜੀ ਨੂੰ ਕਿਹੜੀ ਗੱਲ ਭਾਉਂਦੀ ਹੈ, ਇਹ ਗੱਲ ਨਹੀਂ ਕੋਈ ਲੋਕ ਜਾਣ ਸਕਦੇ। ਆਪ ਅੰਤਰਜਾਮੀ ਹੋ ਸੱਚੇ ਪਾਤਸ਼ਾਹ।
ਮਨ ਪਿਆਸ ਬਹੁਤ ਦਰਸਾਵੈ।
ਕੋਈ ਕਹਿੰਦਾ ਤੂੰ ਜੱਗ ਨਾਲ ਪ੍ਰਾਪਤ ਹੋ ਸਕਦਾ, ਕੋਈ ਕਹਿੰਦਾ ਹੈ ਗਿਆਨ ਨਾਲ ਪ੍ਰਾਪਤ ਹੋ ਸਕਦਾ, ਕੋਈ ਕਹਿੰਦਾ ਹੈ ਤਪ ਕਰਕੇ ਤੂੰ ਪ੍ਰਾਪਤ ਹੋ ਸਕਦਾ, ਕੋਈ ਕਹਿੰਦਾ ਮੌਨ ਵਰਤ ਰੱਖਣੇ ਕਰਕੇ ਤੂੰ ਪ੍ਰਾਪਤ ਹੋ ਸਕਦਾ। ਅਸੀਂ ਮਹਾਰਾਜ ਕੀ ਜਾਣੀਏ, ਆਪ ਨੂੰ ਕਿਹੜੀ ਗੱਲ ਭਾਉਂਦੀ ਹੈ, ਚੰਗੀ ਲੱਗਦੀ ਹੈ, ਤੂੰ ਕਿਸ ਕਰਕੇ ਪ੍ਰਾਪਤ ਹੁੰਦਾ ਹੈ।
ਮਨ ਪਿਆਸ ਬਹੁਤ ਦਰਸਾਵੈ।
ਹੇ ਅੰਤਰਜਾਮੀ, ਸਾਡੇ ਮਨ 'ਚ ਬੜੀ ਪਿਆਸ ਇੱਛਾ ਲੱਗੀ ਹੋਈ ਹੈ, ਆਪਦੀ ਦਰਸ਼ਨ ਦੀ ਆ ਕੇ ਬਹੁਤ ਪ੍ਰਿਯ ਰੁਚੀ ਲੱਗੀ ਹੋਈ ਹੈ, ਬੜੀ ਪਿਆਸ ਹੈ ਕਦੋਂ ਦਰਸ਼ਨ ਪਾਈਏ। ਲੋਕ ਅਨੇਕਾਂ ਸਾਧਨ ਕਰਕੇ ਕਹਿੰਦੇ ਮੈਨੂੰ ਇਸ ਸਾਧਨ ਕਰਕੇ ਪ੍ਰਾਪਤ ਹੁੰਦਾ ਹੈ, ਕੋਈ ਕਹਿੰਦਾ ਮੈਨੂੰ ਇਸ ਸਾਧਨ ਨਾਲ ਪ੍ਰਾਪਤ ਹੋਇਆ ਹੈ। ਇਹ ਨਹੀਂ ਪਤਾ ਲੱਗਦਾ ਕਿ ਮਹਾਰਾਜ ਆਪ ਨੂੰ ਕਿਹੜਾ ਸਾਧਨ ਚੰਗਾ ਲੱਗਦਾ ਹੈ ਤੇ ਕਿਸ ਦੀ ਪ੍ਰੀਤੀ ਭਾਉਂਦੀ ਹੈ, ਕਿਸ ਦੀ ਸ਼ਰਧਾ ਭਾਉਂਦੀ ਹੈ। ਸਾਡੇ ਮਨ 'ਚ ਬੜੀ ਪਿਆਸ ਲੱਗੀ ਹੈ, ਬਹੁਤ ਦਰਸ਼ਨ ਦੀ ਆਪ ਦੀ ਇੱਛਾ ਦਿਲ 'ਚ ਆ ਕੇ ਲੱਗੀ ਹੈ।
ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ,
ਕਈ ਕਹਿੰਦੇ ਆ ਗਿਆਨ ਕਰਕੇ ਪ੍ਰਾਪਤ ਹੁੰਦਾ ਹੈ। ਹੇ ਮਹਾਰਾਜ, ਅਸੀਂ ਗਿਆਨਵਾਨ ਵੀ ਉਸੇ ਨੂੰ ਸਮਝਦੇ ਹਾਂ। ਤੇ ਕਈ ਕਹਿੰਦੇ ਆ ਕਿ ਨੱਚਣੇ ਟੱਪਣੇ ਰਾਸ ਪਾਉਣੇ ਕਰਕੇ, ਭਗਤੀ ਕਰਕੇ ਪ੍ਰਾਪਤ ਹੁੰਦਾ ਹੈ। ਉਹੋ ਹੀ ਜਨ ਹੈ ਅਸੀਂ ਸਮਝਦੇ ਹੈ ਪਰਮੇਸ਼ਰ ਤੇਰਾ,
ਜਿਸ ਊਪਰ ਰੁਚ ਆਵੈ।
ਜਿਸ ਦੇ ਉੱਪਰ ਆਪ ਦੀ ਮਹਾਰਾਜ ਰੁਚੀ ਆ ਜਾਵੇ, ਜਿਹਨੂੰ ਆਪ ਚਾਹੋ ਸੱਚੇ ਪਾਤਸ਼ਾਹ, ਉਹੀ ਗਿਆਨਵਾਨ ਹੈ ਤੇਰੇ ਸਰੂਪ ਦਾ, ਉਹੀ ਤੇਰਾ ਭਗਤ ਹੈ।
ਕਿਰਪਾ ਕਰੋ ਜਿਸ ਪੁਰਖ ਵਿਧਾਤੇ,
ਹੇ ਕਰਮਾਂ ਅਨੁਸਾਰ ਫਲ ਪ੍ਰਦਾਤੇ ਪਰਮੇਸ਼ਰ, ਜਿਸ ਦੇ ਤੇ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ, ਹੇ ਪੂਰਨ ਬ੍ਰਹਮ,
ਸੋ ਸਦਾ ਸਦਾ ਤੁਧ ਧਿਆਵੈ।
ਇਹ ਤੈਨੂੰ ਭਾਉਂਦੀ ਹੈ ਗੱਲ ਸੱਚੇ ਪਾਤਸ਼ਾਹ। ਉਹ ਸਦਾ ਵਾਸਤੇ ਤੇਰੇ ਸਦਾ ਸਰੂਪ ਨੂੰ ਧਿਆਨ 'ਚ ਜੁੜਿਆ ਰਹੇ, ਹਰ ਵਕਤ ਧਿਆਕਾਰ ਬਿਰਤੀ ਕਰਕੇ ਧਿਆਉਂਦਾ ਰਹੇ। ਇਹ ਉਪਾਅ ਹੈ ਤੇਰੇ ਮਿਲਣ ਦਾ।
ਕਵਨ ਜੋਗ ਕਵਨ ਗਿਆਨ ਧਿਆਨਾ,
ਹਜ਼ੂਰ ਕਿਹੜੇ ਗੋ ਯੋਗ ਕਰਕੇ ਤੂੰ ਪ੍ਰਾਪਤ ਹੁੰਦਾ? ਮੰਤਰ ਯੋਗ ਕਰਕੇ ਪ੍ਰਾਪਤ ਹੁੰਦਾ, ਹਠ ਯੋਗ ਕਰਕੇ ਪ੍ਰਾਪਤ ਹੁੰਦਾ, ਲੈ ਯੋਗ ਕਰਕੇ ਪ੍ਰਾਪਤ ਹੁੰਦਾ, ਮੰਤਰ ਯੋਗ ਕਰਕੇ ਪ੍ਰਾਪਤ ਹੁੰਦਾ, ਰਾਜ ਯੋਗ ਕਰਕੇ ਪ੍ਰਾਪਤ ਹੁੰਦਾ, ਕਿਹੜਾ ਉਹ ਯੋਗ ਦੱਸੀਏ? ਅਤੇ ਕਵਨ ਗਿਆਨ ਧਿਆਨਾ, ਕਿਹੜਾ ਗਿਆਨ ਸਮਵਾਇ ਗਿਆਨ ਕਰਕੇ ਪ੍ਰਾਪਤ ਹੁੰਦਾ ਹੈ, ਕਿ ਸੰਬੰਧ ਗਿਆਨ ਕਰਕੇ ਪ੍ਰਾਪਤ ਹੁੰਦਾ ਹੈ, ਕਿ ਭੇਦ ਗਿਆਨ ਕਰਕੇ ਪ੍ਰਾਪਤ ਹੁੰਦਾ ਹੈ? ਇਹ ਕਿਹੜਾ ਗਿਆਨ ਦੱਸੀਏ? ਛੇ ਸ਼ਾਸਤਰਾਂ ਵਾਲੇ ਭਿੰਨ ਭਿੰਨ ਗਿਆਨ ਕਥਨ ਕੀਤਾ ਹੈ। ਨਿਆਇਕ ਇੱਕ ਦੇਸੀ ਤੇਰੇ ਸਰੂਪ ਨੂੰ ਕਹੀ ਜਾਂਦੇ ਹਨ, ਪਰਮਾਣੂਆਂ ਤੋਂ ਸ੍ਰਿਸ਼ਟੀ ਦੀ ਉਤਪਤੀ ਦੱਸਦੇ ਹਨ, ਅਤੇ ਜਿਹੜੇ ਸਾਂਖੀ ਹੈ ਉਹ ਤੱਤਾਂ ਦੇ ਨਿਰਣੇ ਦਾ ਨਾਂ ਹੀ ਗਿਆਨ ਸਮਝੀ ਬੈਠੇ ਪੱਚੀ ਪ੍ਰਕਿਰਤੀਆਂ ਦਾ। ਇਸੇ ਪ੍ਰਕਾਰ ਧਿਆਨੀ ਜਿਹੜੇ ਹਨ, ਕੋਈ ਤਰਾਟਕ ਸਾਧਨ ਦਾ ਨਾਂ ਹੀ ਧਿਆਨ ਸਮਝੀ ਬੈਠੇ ਹੈ, ਕੋਈ ਤ੍ਰਿਕੁਟੀ ਦੇ ਵਿੱਚ ਚਿੱਤ ਨੂੰ ਟਿਕਾਉਣ ਰੂਪ ਧਿਆਨ ਸਮਝੀ ਬੈਠੇ ਹੈ। ਇਸ ਪ੍ਰਕਾਰ ਮਹਾਰਾਜ ਧਿਆਤਾ ਧਿਆਨ ਤੇ ਤ੍ਰਿਕੁਟੀ ਬਣੀ ਹੋਈ ਹੈ, ਉਹ ਕਿਹੜਾ ਧਿਆਨ ਦੱਸੀਏ ਤੇਰਾ?
ਕਵਨ ਗੁਣੀ ਰੀਝਾਵੈ।
ਕਈ ਕਹਿੰਦੇ ਗੁਣੀ ਲੋਕ ਗਵਈਏ ਬਣ ਕੇ ਹੀ ਤੈਨੂੰ ਖੁਸ਼ ਕਰ ਲਈਦਾ ਹੈ। ਉਹ ਕਿਹੜੇ ਗੁਣ ਹੈ? ਕੋਈ ਬਿਸ਼ਨ ਪਦੇ ਗਾਉਂਦੇ ਹੈ ਅਤੇ ਕੋਈ ਰਾਸ ਧਾਰੀਏ ਰਾਸਾਂ ਪਾਉਂਦੇ ਹਨ, ਕੋਈ ਸਾਂਗ ਬਣਾਉਂਦੇ ਹੈ। ਸੋਈ ਉਹ ਆਪ ਕਾ ਜਨ ਭਗਤ ਹੈ, ਸੋਈ ਜਨ ਆਪ ਦਾ ਉਹ ਪਿਆਰਾ ਹੈ, ਉਹੀ ਆਪ ਦੇ ਸਰੂਪ ਦਾ ਭਗਤ ਹੈ।
ਜਿਸ ਊਪਰ ਰੰਗ ਲਾਵੈ।
ਜਿਸ ਦੇ ਹਿਰਦੇ ਦੇ ਉੱਪਰ ਮਹਾਰਾਜ ਰੰਗ ਪ੍ਰੇਮ ਲਾ ਦਿੰਦੇ ਹੋ, ਉਹ ਆਪ ਦਾ ਜਨ ਪ੍ਰੇਮੀ ਹੈ ਅਤੇ ਉਹੀ ਆਪ ਕਾ ਭਗਤ ਹੈ।
ਸਾਈ ਮਤ ਸਾਈ ਬੁੱਧ ਸਿਆਣਪ,
ਅਸੀਂ ਤਾਂ ਮਹਾਰਾਜ ਇਹੋ ਹੀ ਮੱਤ ਜੋ ਨਿਆਇਕਾਂ ਦੀ ਨਾਨਾ ਜੁਗਤੀ ਪ੍ਰਧਾਨ ਹੋ ਕੇ ਅਤੇ ਸਾਈ ਬੁੱਧ ਵੇਦਾਂਤੀਆਂ ਦੀ ਅਦਵੈਤਵਾਦ ਦੀ ਅਤੇ ਸਿਆਣਪ, ਇਸੇ ਪ੍ਰਕਾਰ ਜੋ ਕਰਮ ਕਾਂਡੀ ਹੈ ਉਹਨਾਂ ਦੀ ਸਿਆਣਪ ਵੀ ਨਿਤ ਨਿਮਿਤ ਪ੍ਰਾਸ਼ਚਿਤ ਆਦਿ ਕਰਮ ਕਰਨੇ ਚਾਹੀਦੀ ਹੈ। ਇਹ ਜੋ ਬੁੱਧੀ ਦੀ ਸਿਆਣਪ ਹੈ,
ਜਿਤ ਨਿਮਖ ਨਾ ਪ੍ਰਭ ਬਿਸਰਾਵੈ।
ਸਾਡੇ ਮਤ ਅਨੁਸਾਰ ਤਾਂ ਮਾਈ ਸਾਈ ਉਹੀ ਸ਼ਾਸਤਰਾਂ ਦੀ ਮੱਤ ਹੈ, ਉਹੀ ਵਿਦਾਨ ਦੀ ਬੁੱਧ ਹੈ, ਉਹੀ ਅਦਵੈਤਵਾਦੀਆਂ ਦੀ ਸਿਆਣਪ ਹੈ, ਜਿਸ ਕਰਕੇ ਨਿਮਖ ਮਾਤਰ ਵੀ ਵਾਹਿਗੁਰੂ ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਆਪ ਨੂੰ ਨਾ ਵਿਸਾਰੀਏ, ਇਸ ਕਰਕੇ ਤੂੰ ਪ੍ਰਾਪਤ ਹੁੰਦਾ, ਹੋਰ ਕੋਈ ਨਹੀਂ ਹੈ ਸਾਧਨ। ਉਹੀ ਬਿਹਾਰਾਂ ਵਾਲੀ ਮੱਤ ਹੈ, ਉਹੀ ਸ਼ਾਸਤਰ ਗਿਆਨ ਦੀ ਮੱਤ ਹੈ ਤੇ ਉਹੀ ਸੱਚੇ ਪਾਤਸ਼ਾਹ ਜੀ ਸਿਆਣਪ ਹੈ ਸਰੂਪ ਦੇ ਲੱਖਣਾਂ ਵਾਲੀ, ਜਿਤ ਨਿਮਖ ਮਾਤਰ ਵੀ ਆਪ ਨੂੰ ਨਾ ਭੁਲਾਈਏ।
ਸੰਤ ਸੰਗ ਸੰਤ ਸੰਗ ਲਗ ਇਹੋ ਸੁਖ ਪਾਇਓ।
ਇਹ ਆਪਣੀ ਮੱਤ ਨਹੀਂ ਅਸੀਂ ਵਰਤਦੇ, ਸੰਤ ਗੁਰੂ ਨਾਨਕ ਸਾਹਿਬ ਦੀ ਸੰਗਤ 'ਚ ਲੱਗ ਕਰਕੇ ਇਹ ਸੁੱਖ ਪ੍ਰਾਪਤ ਕੀਤਾ ਹੈ।
ਹਰ ਗੁਣ ਸਦ ਹੀ ਗਾਵੈ।
ਇਹ ਆਗਿਆ ਦਿੱਤੀ ਹੈ ਮਹਾਰਾਜ ਨੇ ਕਿ ਹਰੀ ਦੇ ਗੁਣਾਂ ਨੂੰ ਸਦਾ ਗਾਉਂਦਾ ਰਹੇ। ਇਸ ਪ੍ਰਕਾਰ ਚਿੱਤ ਇਕਾਗਰ ਹੁੰਦਾ, ਜਿਵੇਂ ਧਾਨਾਂ 'ਚ ਪਾਣੀ ਖੜਾ ਰਵੇ ਤੇ ਧਾਨ ਪੱਕਦੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਹਰ ਵਕਤ ਮਨ Simran 'ਚ ਲੱਗਾ ਰਹੇ ਤਾਂ ਹੀ ਇਹਦੀ ਪਰਪੱਕ ਅਵਸਥਾ ਹੁੰਦੀ ਹੈ।
ਦੇਖਿਓ ਅਚਰਜ ਮਹਾ ਮੰਗਲ ਰੂਪ।
ਹੇ ਮਹਾਰਾਜ, ਅਚਰਜ ਦੇਖਿਆ ਹੈ ਆਪ ਦਾ ਬਸਮਾਦ ਰੂਪ, ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਆਪ ਸਵੈਂ ਪ੍ਰਕਾਸ਼ ਰੂਪ ਹੈ ਅਤੇ ਆਪ ਸਾਰਿਆਂ ਦਾ ਆਧਾਰ ਹੈ ਤੇ ਆਪ ਨਿਰਾਧਾਰ ਸਰੂਪ ਹੈ। ਐਸਾ ਅਚਰਜ ਰੂਪ ਵੇਖਿਆ ਹੈ, ਮਹਾਮੰਗਲ ਆਨੰਦ ਸਰੂਪ ਹੈ ਤੂੰ।
ਕਿਛ ਆਨ ਨਹੀਂ ਦਿਸ਼ਟਾਵੈ।
ਸਾਡੀ ਦ੍ਰਿਸ਼ਟੀ ਤਾਂ ਹੁਣ ਹੋਰ ਦ્વੈਤ ਨਹੀਂ ਕੋਈ ਦੇਖਣ ਚਾਹੁੰਦੀ, ਆਪ ਹੀ ਆਪ ਹੋ।
ਕਹੋ ਨਾਨਕ ਮੋਰਚਾ ਗੁਰ ਲਾਹਿਓ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮੋਰਚਾ ਜਿਹੜਾ ਜੰਗਾਲ ਲੱਗਾ ਹੋਇਆ ਸੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਇਸ ਮੋਰਚੇ ਨੂੰ ਜੰਗਾਲ ਨੂੰ ਗੁਰੂ ਸਾਹਿਬ ਨੇ ਲਾਹ ਦਿੱਤਾ। ਹੁਣ
ਤਹ ਗਰਭ ਜੋਨ ਕਹਿ ਆਵੈ।
ਇਸ ਸਥਾਨ 'ਚ ਫਿਰ ਗਰਭ ਵਿੱਚ ਜਿਹੜਾ ਪੈਣਾ ਹੈ ਜਾਂ ਚੁਰਾਸੀ ਲੱਖ ਦੀਆਂ ਜੂਨਾਂ 'ਚ ਆਉਣਾ, ਇਹ ਕਾਹਨੂੰ ਆਉਣਾ, ਫੇਰ ਨਹੀਂ ਆਉਣਾ ਪਵੇਗਾ।
ਨਟ ਨਾਰਾਇਣ ਮਹੱਲਾ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਲਾਹਨੋ ਮੈਂ ਕਾਹੂ ਨਾ ਦੀਓ।
ਨਟ ਨਾਰਾਇਣ ਰਾਗ 'ਚ ਦੋ ਦੋ ਪੌੜੀਆਂ ਵਾਲੇ ਸ਼ਬਦ ਹਜ਼ੂਰ ਉਚਾਰਨ ਕਰਦੇ, ਪਿਛਲਾ ਚੌਪਦਾ ਉਚਾਰਿਆ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਉਲਾਹਨੋ ਮੈਂ ਕਾਹੂ ਨਾ ਦੀਓ।
ਇਹ ਜਿਹੜਾ ਮਹਾਰਾਜ ਆਪ ਨੂੰ ਬਚਨ ਕੀਤਾ ਹੈ ਕਿ ਕਵਨ ਜੋ ਕੌਣ ਗਿਆਨ ਧਿਆਨਾ ਕਵਨ ਗੁਣੀ ਰੀਝਾਵੇ, ਉਲਾਮਾ ਦਿੱਤਾ ਨਾ ਫਿਰ ਆਪ ਨੇ, ਤਾਂ ਆਪ ਕਹਿੰਦੇ ਨਹੀਂ ਮਹਾਰਾਜ ਅਸੀਂ ਉਲਾਮਾ ਨਹੀਂ ਦਿੱਤਾ ਹੈ।
ਉਲਾਹਨੋ ਮੈਂ ਕਾਹੂ ਨਾ ਦੀਓ।
ਇਹ ਸੱਚੇ ਪਾਤਸ਼ਾਹ ਅਸੀਂ ਉਲਾਹ ਨੂੰ ਉਲਾਮਾ ਤਾਂ ਨਹੀਂ ਕਿਸੇ ਨੂੰ ਦਿੱਤਾ ਹੈ, ਸੋ ਜੋ ਆਪ ਨੂੰ ਭਾਉਂਦਾ ਸੀ ਤਾਂ ਉਹ ਕਥਨ ਕੀਤਾ ਹੈ।
ਮਨ ਮੀਠ ਤੁਹਾਰੋ ਕੀਓ।
ਕੋਈ ਸੱਚੇ ਪਾਤਸ਼ਾਹ ਕਿਸੇ ਨੂੰ ਕਿਸੇ ਦੇ ਸਾਧਨ ਦਾ ਉਲਾਮਾ ਨਹੀਂ ਦਿੱਤਾ ਹੈ, ਕਿਸੇ ਦੀ ਕਮਾਈ ਦਾ ਕਿਸੇ ਨੂੰ ਉਲਾਮਾ ਨਹੀਂ ਦਿੱਤਾ ਹੈ।
ਇਹ ਤਾਂ ਸਾਡੇ ਮਨ ਵਿੱਚ ਸੱਚੇ ਪਾਤਸ਼ਾਹ ਆਪ ਦਾ ਨਾਮ ਹੀ ਮਿੱਠਾ ਤੁਸੀਂ ਆਪ ਹੀ ਕਰ ਦਿੱਤਾ, ਲਾ ਦਿੱਤਾ ਹੈ। ਇਸ ਕਰਕੇ ਅੰਮ੍ਰਿਤ ਨਾਮ ਬਿਨਾਂ ਅਸੀਂ ਆਪ ਦੀ ਪ੍ਰਾਪਤੀ ਨਹੀਂ ਹੁੰਦੀ, ਇਹ ਕਹਿ ਦਿੱਤਾ ਹੈ।
ਰਹਾਉ। ਆਗਿਆ ਮਾਨ ਜਾਨ ਸੁਖ ਪਾਇਆ।
ਜੋ ਆਪ ਜੀ ਦੀ ਆਗਿਆ ਹੈ ਉਹ ਸੱਚੇ ਪਾਤਸ਼ਾਹ ਆਪ ਜੀ ਦੀ ਇਹੋ ਹੀ ਆਗਿਆ ਹੈ ਕਿ ਸਦਾ ਵਾਸਤੇ ਸੋਈ ਗਿਆਨ ਧਿਆਨ ਜੋ ਤੁਧ ਭਾਈ, ਸਿਫਤ ਸਲਾਹਣ ਤੇਰਾ ਹੁਕਮ ਰਜਾਈ। ਸਿਫਤ ਕਰਨੀ ਹੈ ਜਿਹੜੀ ਤੇਰੀ, Kirtan ਕਰਨਾ ਇਹ ਤੇਰਾ ਹੁਕਮ ਹੈ ਸੱਚੇ ਪਾਤਸ਼ਾਹ, ਜੀਆਂ ਦੇ ਉਧਾਰ ਕਰਨ ਵਾਸਤੇ, ਚੌਹਾਂ ਯੁੱਗਾਂ ਦੇ ਵਾਸਤੇ। ਇਸ ਕਰਕੇ ਸੱਚੇ ਪਾਤਸ਼ਾਹ ਆਪ ਦੀ ਆਗਿਆ ਮੰਨ ਕਰਕੇ, ਜਾਣ ਕਰਕੇ ਆਪ ਦੇ ਸਰੂਪ ਨੂੰ ਸੁਖ ਪਾਇਆ ਹੈ।
ਸੁਣ ਸੁਣ ਨਾਮ ਤੁਹਾਰੋ ਜੀਉ।
ਆਪ ਦਾ ਮਹਾਰਾਜ ਅੰਮ੍ਰਿਤ ਨਾਮ ਸਤ ਸ਼ਾਸਤਰਾਂ ਦੁਆਰਾ ਅਤੇ ਇਸੇ ਪ੍ਰਕਾਰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਸੁਣ ਕੇ ਤੁਹਾਡੇ ਨਾਮ ਨੂੰ ਜਿਉਂਦੇ ਹੋਈਦਾ ਹੈ।
ਈਹਾ ਊਹਾ ਹਰ ਤੁਮ ਹੀ ਤੁਮ ਹੀ।
ਇਹਾਂ ਇਸ ਲੋਕ 'ਚ ਵੀ, ਉਹਾਂ ਪਰਲੋਕ 'ਚ ਵੀ ਪਰਮੇਸ਼ਰ ਆਪ ਹੀ ਸੀ, ਇਸ ਲੋਕ 'ਚ ਵੀ ਆਪ ਹੀ ਪਰਲੋਕ ਵਿੱਚ ਹੋ।
ਇਹੋ ਗੁਰ ਤੇ ਮੰਤਰ ਦ੍ਰਿੜਿਓ।
ਇਹ ਸਤਿਗੁਰੂ ਨਾਨਕ ਗੁਰੂ ਰਾਮਦਾਸ ਸਾਹਿਬ ਤੋਂ ਮੰਤਰ ਉਪਦੇਸ਼ ਇਹ ਦ੍ਰਿੜ ਕੀਤਾ, ਪੱਕੀ ਤਰ੍ਹਾਂ ਵਸਾਇਆ ਹੈ।
ਜਬ ਤੇ ਜਾਨ ਪਾਈ ਇਹ ਬਾਤਾ,
ਜਦੋਂ ਦੀ ਇਹ ਗਰੀਬ ਨਵਾਜ ਇਹ ਜਾਣਨ ਜਾਣਨੀ ਪਾਈ ਹੈ, ਇਹ ਬਾਤ ਬਚਨ ਦਾ ਪਤਾ ਲੱਗਾ ਹੈ, ਜਾਣੀ ਹੈ,
ਤਬ ਕੁਸਲ ਖੇਮ ਸਭ ਥੀਓ।
ਉਦੋਂ ਦਾ ਇਹ ਕੁਸਲ ਆਨੰਦ ਸਰੂਪ ਪਰਮੇਸ਼ਰ ਹਰ ਤਰ੍ਹਾਂ ਕਰਕੇ ਸੁੱਖ ਤੇ ਖੇਮ ਰੱਖਿਆ ਪ੍ਰਾਪਤ ਹੋਈ ਹੈ। ਕੁਸਲ ਖੇਮ ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਦੀ ਰੱਖਿਆ। ਆਪ ਪ੍ਰਾਪਤੀ ਜੋ ਬ੍ਰਹਮ ਦੇ ਗਿਆਨ ਦੀ ਹੈ ਉਹਦੀ ਪ੍ਰਾਪਤੀ ਹੁੰਦੀ ਹੈ, ਪ੍ਰਾਪਤ ਹੋਇਆ ਜੋ ਆਨੰਦ ਹੈ ਉਹਦੀ ਰੱਖਿਆ ਹੈ। ਇਹ ਸੁੱਖ ਸ਼ਾਂਤ ਸਭ ਤਰ੍ਹਾਂ ਕਰਕੇ ਹੋ ਗਿਆ ਹੈ।
ਸਾਧ ਸੰਗ ਨਾਨਕ ਪਰਗਾਸਿਓ।
ਹੇ ਮਹਾਰਾਜ, ਆਪਦੀ ਸਾਧ ਸੰਗਤ ਮਿਲ ਕਰਕੇ ਆਪਦੇ ਸਰੂਪ ਦਾ ਪ੍ਰਕਾਸ਼ ਹੋਇਆ ਹੈ।
ਆਨ ਨਾਹੀ ਰੇ ਬੀਓ।
ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹੋਰ ਪ੍ਰਾਪਤੀ ਪ੍ਰਾਪਤੀ ਰੱਖਿਆ ਸਭ ਤਰ੍ਹਾਂ ਹੋਈ ਹੈ।
ਸਾਧ ਸੰਗ ਨਾਨਕ ਪਰਗਾਸਿਓ।
ਸਾਧ ਸੰਗਤ ਦੁਆਰਾ ਗੁਰੂ ਸਾਹਿਬ ਜੀ ਕਹਿੰਦੇ ਹੇ ਮਹਾਰਾਜ, ਆਪਦੇ ਸਰੂਪ ਦਾ ਪ੍ਰਕਾਸ਼ ਹੋਇਆ ਹੈ।
ਆਨ ਨਾਹੀ ਰੇ ਬੀਓ।
ਹੁਣ ਗੁਰੂ ਸਾਹਿਬ ਜੀ ਕਹਿੰਦੇ ਆਪ ਤੋਂ ਬਗੈਰ ਹੋਰ ਨਹੀਂ, ਦੂਜੇ ਥਾਂ 'ਚ ਬੀਓ, ਦੂਜਾ ਪੈਦਾ ਹੀ ਨਹੀਂ ਹੋਇਆ।
ਨਟ ਮਹੱਲਾ ਪੰਜਵਾ। ਜਾ ਕੋ ਭਈ ਤੁਮਾਰੀ ਧੀਰ,
ਜਿਨ੍ਹਾਂ ਦੇ ਤਾਈਂ ਸੱਚੇ ਪਾਤਸ਼ਾਹ ਆਪ ਜੀ ਦੀ ਬਖਸ਼ਿਸ਼ ਦੁਆਰਾ ਧੀਰਜ ਪ੍ਰਾਪਤ ਹੋਈ ਹੈ, ਮਨ 'ਚ ਭਰਵਾਸਾ ਆਇਆ ਹੈ,
ਜਮ ਕੀ ਤਰਾਸ ਮਿਟੀ ਸੁਖ ਪਾਇਆ।
ਉਹਨਾਂ ਦੇ ਜਮਾਂ ਦਾ ਜਿਹੜਾ ਡਰ ਸੀ ਮਿਟ ਗਿਆ ਹੈ, ਸੁਖ ਸਰੂਪ ਨੂੰ ਪਾ ਲਿਆ ਹੈ।
ਨਿਕਸੀ ਹਉਮੈ ਪੀਰ,
ਜਿਹੜੀ ਹਉਮੈ ਸੀ ਇਹਦੇ ਕਰਕੇ ਪੀੜ ਸੀ ਜੰਮਣ ਮਰਨ ਦੀ, ਇਹ ਹਉਮੈ ਨਿਕਲਣੇ ਕਰਕੇ ਜੰਮਣ ਮਰਨ ਦੀ ਪੀੜ ਵੀ ਨਿਕਲ ਗਈ ਹੈ।
ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਣੀ,
ਇਹ ਤਪਸ਼ ਬੁਝਾਤੀ ਵਿਛੋੜੇ ਦੀ, ਅੰਮ੍ਰਿਤ ਰੂਪ ਬਾਣੀ ਨੇ ਮਿਲਾਪ ਕਰਾਤਾ।
ਤ੍ਰਿਪਤੇ ਜਿਉ ਬਾਰਿਕ ਖੀਰ।
ਜਿਵੇਂ ਬੱਚਾ ਮਾਤਾ ਦੇ ਅਸਤਨ ਦਾ ਦੁੱਧ ਚੁੰਘ ਕੇ ਰੱਜ ਹੋ ਜਾਂਦਾ, ਰੱਜ ਜਾਂਦਾ ਹੈ, ਐ ਮਹਾਰਾਜ ਅੰਮ੍ਰਿਤ ਬਾਣੀ ਰੂਪ ਆਪਦੇ ਆਨੰਦ ਨੂੰ ਪੀ ਕੇ ਤ੍ਰਿਪਤ ਹੋ ਗਏ, ਰੱਜ ਗਏ ਹਾਂ।
ਮਾਤ ਪਿਤਾ ਸਾਜਨ ਸੰਤ ਮੇਰੇ,
ਮੇਰੇ ਪਿਆਰੇ ਸੱਜਣ ਭਾਈ ਬੁੱਢਾ ਸਾਹਿਬ ਆਦਿਕ ਸੰਤ ਭਗਤ ਇਹ ਸਾਡੇ ਮਾਤਾ ਪਿਤਾ ਦੀ ਨਿਆਈ ਹਨ। ਮਾਤਾ ਸਾਹਿਬ ਭਾਨੀ ਜੀ, ਪਿਤਾ ਸਾਹਿਬ ਗੁਰੂ ਰਾਮਦਾਸ ਜੀ, ਸਾਡੇ ਸੱਜਣ ਸੰਤ ਪਿਆਰੇ ਹੀ ਹਨ ਸਭ।
ਸੰਤ ਸਹਾਈ ਵੀਰ।
ਸੰਤ ਦੀ ਸਹਾਇਤਾ ਕਰਨ ਵਾਲੇ ਹੈ, ਜਿਵੇਂ ਵੀਰ ਕੋਈ ਸੂਰਮਾ ਭਰਾ ਹੋਵੇ, ਜੈਸੇ ਰਣ ਮੇ ਸਖਾ ਭਰਾਤ, ਮਿੱਤਰ ਜੰਗ ਜਿਹੜਾ ਸ਼ਸਤਰ ਵਿੱਦਿਆ ਨੂੰ ਜਾਣਨ ਵਾਲਾ ਹੋਵੇ ਜੰਗ 'ਚ, ਉਹ ਜਿਵੇਂ ਸਹਾਇਤਾ ਕਰਦਾ ਹੈ, ਐ ਸੰਤ ਮਹਾਤਮਾ ਸਹਾਇਤਾ ਕਰਨ ਵਾਲੇ ਹੈ। ਕਾਮ ਕ੍ਰੋਧ ਦੇ ਜੰਗ ਆ ਮਰੇ ਬਣੇ, ਉਸ ਵੇਲੇ ਵੀਰ ਸੂਰਮੇ ਹੈ ਰੱਖਿਆ ਕਰਨ ਵਾਲੇ।
ਖੁੱਲੇ ਭ੍ਰਮ ਭੀਤ ਮਿਲੇ ਗੋਪਾਲਾ,
ਭਰਮ ਦੇ ਭੀਤ ਤਖਤੇ ਖੁੱਲ੍ਹ ਗਏ, ਭਰਮ ਦੀ ਕੰਧ ਮਿਟ ਗਈ ਹੈ, ਭਰਮ ਦੇ ਭੀਤਾਂ ਤੋਂ ਭੈ ਦਾ ਇੱਕ ਜਿਹੜੇ ਪਰਦੇ ਸੀ ਉਹ ਖੁੱਲ੍ਹ ਗਏ ਹਨ।
ਮਿਲੇ ਗੋਪਾਲਾ।
ਗੋਪਾਲ ਪ੍ਰਿਥਵੀ ਦੇ ਪਾਲਕ ਆਕਾਰ ਪੁਰਖ ਨਾਲ ਮਿਲ ਗਏ ਹਾਂ।
ਹੀਰੈ ਬੇਦੇ ਹੀਰ,
ਜਿਵੇਂ ਹੀਰੇ ਦੀ ਕਣੀ ਨਾਲ ਹੀਰਾ ਬਿੰਨਿਆ ਜਾਂਦਾ ਹੈ, ਇਸੇ ਪ੍ਰਕਾਰ ਹੀਰੇ ਹਰੀ ਦੇ ਨਾਮ ਦੇ ਨਾਲ ਹੀਰੇ ਹਰੀ ਦੇ ਨਾਲ ਬੇਦੇ ਮਿਲ ਗਏ ਹਾਂ।
ਬਿਸਮ ਭਏ ਨਾਨਕ ਜਸ ਗਾਵਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦਾ ਜਸ ਗਾਉਂਦੇ ਬਿਸਮਾਦ ਅਚਰਜਤਾਈ ਨੂੰ ਪ੍ਰਾਪਤ ਹੋ ਗਏ ਹਾਂ।
ਠਾਕੁਰ ਗੁਣੀ ਗਹੀਰ।
ਮੇਰਾ ਵਾਹਿਗੁਰੂ ਗੁਣਾਂ ਦਾ ਗਹੀਰ ਸਮੁੰਦਰ ਹੈ।